ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਛੱਬੀ ਜਨਵਰੀ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਅੰਮ੍ਰਿਤਸਰ ਵਿੱਚ ਸੰਗਤਾਂ ਨੂੰ ਬਹੁਤ ਵੱਡੇ ਵੱਡੇ ਲੰਗਰ ਲਗਾਏ। ਲੋਕਾਂ ਵਿੱਚ ਬਹੁਤ ਹੀ ਖੁਸ਼ੀ ਦਾ ਮਾਹੌਲ। ਸਾਰੀ ਸੰਗਤ ਬੜੀ ਸ਼ਰਧਾ ਪੂਰਵਕ ਬਾਬਾ ਦੀਪ ਸਿੰਘ ਦਾ ਪ੍ਰਸ਼ਾਦ ਲੈ ਰਹੀ ਸੀ ਅਤੇ ਉਹਨਾਂ ਨੂੰ ਯਾਦ ਕਰ ਰਹੇ ਸੀ ਤੇ ਬਾਬਾ ਦੀਪ ਸਿੰਘ ਜੀ ਦੇ ਇੱਕ ਬਹੁਤ ਹੀ ਵੱਡੇ ਯੋਧਾ ਸਨ। ਸੁਨੀਲ ਕੁਮਾਰ ਬੰਟੀ, ਇੰਡੀਅਨ ਟੀਵੀ ਨਿਊਜ਼।
ਬਾਬਾ ਦੀਪ ਸਿੰਘ ਸ਼ਹੀਦਾਂ ਦੇ ਤੁਸੀਂ ਅੱਜ ਬਾਬਾ ਜੀ ਦੀ ਇਹ ਗੁਰੂ ਪੁਰਬ ਤੇ ਲੰਗਰ ਲਾਇਆ ਹੋਇਆ ਹੈ।
ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ, ਨਿਮਖੇ ਕਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਤਾਂ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨਾ ਕੀਜੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਅੱਜ ਉਹਨਾਂ ਦਾ ਜਨਮ ਦਿਹਾੜਾ ਬੜੀ ਧੂਮਧਾਮ ਤੇ ਸ਼ਰਧਾ ਨਾਲ ਹਰੀਪੁਰੇ ਵੱਲੋਂ, ਵੀਰਾ ਪਰਿਵਾਰ ਵੱਲੋਂ ਮਨਾਇਆ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਬਹੁਤ ਉੱਚ ਕੋਟੀ ਨਾਲ ਇਹ ਮਨਾਉਂਦੇ ਹਨ। ਹਰ ਸਾਲ ਦੀ ਤਰ੍ਹਾਂ ਇਹਨਾਂ ਨੇ ਬੜੀ ਸ਼ਰਧਾ ਨਾਲ, ਇਹਨਾਂ ਕਿਰਪਾ ਨਾਲ ਇਹਨਾਂ ਨੂੰ ਬਹੁਤ ਕਿਰਪਾ ਕੀਤੀ ਹੈ ਮਹਾਰਾਜ ਨੇ, ਤੇ ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਧੂਮ ਧਾਮ ਨਾਲ ਮਨਾਉਂਦੇ ਹਨ ਹਰ ਸਾਲ ਦੀ ਤਰ੍ਹਾਂ। ਹੁਣ ਇਹਨਾਂ ਲੰਗਰ ਭੰਡਾਰਾ ਚੱਲ ਰਿਹਾ, ਇਸ ਤੋਂ ਬਾਅਦ ਸ਼ਾਮ ਨੂੰ ਫਾਸਟ ਫੂਡ ਦੇ ਲੰਗਰ ਚੱਲਣੇ ਹਨ ਤੇ ਸ਼ਾਮ ਤੱਕ ਰਾਤ ਨੂੰ ਕੇਕ ਕੱਟਿਆ ਜਾਏਗਾ ਬਾਬਾ ਦੀਪ ਸਿੰਘ ਦਾ। ਧੰਨ ਧੰਨ ਬਾਬਾ ਦੀਪ ਸਿੰਘ, ਬੋਲੇ ਸੋ
ਸਤਿ ਸ੍ਰੀ ਅਕਾਲ। ਅਹ ਸ਼ੁਭ ਨਾਮ ਆਪਣਾ ਜੀ, ਸ਼ੁਭ ਨਾਮ ਆਪਣਾ?
ਦਲਵਿੰਦਰ ਸਿੰਘ।
ਦਲਵਿੰਦਰ ਸਿੰਘ ਜੀ, ਬਾਬਾ ਜੀ ਦਾ ਜਨਮ ਦਿਹਾੜਾ ਵਾ, ਤੇ ਉਹਦੇ ਬਾਰੇ ਕੁਝ ਕਹਿਣਾ ਚਾਹੋਗੇ ਜਾਂ ਲੰਗਰ ਲਾਏ ਨੇ ਬਾਬਾ ਦੀਪ ਸਿੰਘ ਜੀ ਦੇ?
ਜੀ, ਬਹੁਤ ਖੁਸ਼ੀ ਦਾ ਮੌਕਾ ਹੈ ਜੀ। ਲੱਖ ਲੱਖ ਵਧਾਈਆਂ ਹੋਣ ਬਾਬੇ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ। ਸਾਰੇ ਸਮੂਹ ਸੰਗਤ ਨੂੰ ਬਹੁਤ ਵਧਾਈਆਂ।
ਉਹਨੂੰ ਆਵਾਜ਼ ਮਾਰੀ। ਤੁਸੀਂ ਬੋਲਣਾ ਕੁਛ?
ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਤੇ ਕਿਰਪਾ ਕਰੇ।
ਮਨਜੀਤ ਆਈ ਯਾਰ।
ਵਾਹਿਗੁਰੂ ਜੀ ਕੀ ਹਾਂਜੀ ਵੀਰ ਜੀ, ਕੀ
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਸਿੰਘ ਹੈਗਾ ਵਾ। ਡੈਮਗੰਜ ਢਪਈ ਰੋਡ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਲੰਗਰ ਲਗਾਇਆ ਵਾ। ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਾਰੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਦੇ ਨੇ ਸਾਰਾ ਪ੍ਰੋਗਰਾਮ ਗੁਰਪ੍ਰੀਤ ਸਿੰਘ।
ਸਰਦਾਰ ਜੀ, ਸ਼ੁਭ ਨਾਮ ਆਪਣਾ ਜੀ?
ਗੁਰਪ੍ਰੀਤ ਸਿੰਘ ਜੀ।
ਸਰ, ਅੱਜ ਬਾਬਾ ਦੀਪ ਦਾ ਜਨਮ ਦਿਹਾੜਾ ਵਾ, ਤੇ ਉਹਦੇ ਸੰਬੰਧ ਵਿੱਚ ਕੁਝ ਕਹਿਣਾ ਚਾਹੋਗੇ?
ਸੰਬੰਧ ਜਨਾ ਜੀ ਕਿ ਇਹਨਾਂ ਦੀ ਬੜੀ ਕਿਰਪਾ ਅਪਾਰ ਹੈ ਜੀ। ਹਰ ਸਾਲ ਇਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਈਦੀ ਹੈ। ਜੋ ਦਸਵੰਧ ਮਿਲਦਾ ਬਾਬਾ ਜੀ ਦੇ ਚਰਨਾਂ ਦੇ ਚੜ੍ਹਾਈਦਾ। ਸਾਰੀ ਸੰਗਤ ਦੇ ਸਹਿਯੋਗ ਨਾਲ ਹਰ ਸਾਲ ਬਾਬਾ ਦੀਪ ਸਿੰਘ ਜੀ ਦਾ ਲੰਗਰ ਲਾਈਦਾ। ਸੋ ਇਹਨਾਂ ਦੀ ਬੜੀ ਕਿਰਪਾ ਅਪਾਰ ਹੈ, ਸਤਿਗੁਰ ਦੀ ਮਿਹਰ ਹੈ, ਉਹਦੀ ਸਦਕਾ ਚਰਨਾਂ ਸਦਕਾ ਹੀ ਅੱਜ ਇਹਨਾਂ ਦਾ ਜਨਮ ਦਿਹਾੜਾ ਹੈ। ਸੋ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਸੋ ਇਹਨਾਂ ਦੇ ਚਰਨਾਂ ਦੇ ਵਿੱਚ ਹਰ ਸਾਲ ਹਾਜ਼ਰੀ ਲਾ ਕੇ ਜੋ ਸਰਦਾ ਬਲਦਾ ਦਾਲ ਫੁਲਕਾ ਜੋ ਵੀ ਹੈ, ਉਹ ਉਹਨਾਂ ਚਰਨਾਂ ਦੇ ਸੰਗ- ਅਹ ਆਪਣਾ ਸੰਗਤ ਦੇ ਚਰਨਾਂ ਵਿੱਚ ਲਾਈਦਾ। ਸੋ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਮਾਲਕ ਦੀ ਕਿਰਪਾ ਨਾਲ ਇਹਨਾਂ ਕੁਛ ਹੁੰਦਾ। ਸੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।